ਸ਼ੁੱਕਰਵਾਰ ਨੂੰ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਤਾਂ ਵਾਕਿਆ ਹੀ ਹੱਦ ਹੀ ਕਰ ਦਿੱਤੀ। ਗੁਰਦਾਸਪੁਰ ਨੇੜੇ ਇੱਕ ਸਮਾਗਮ 'ਚ ਬੋਲਦਿਆਂ ਉਹਨਾਂ ਦਾਅਵਾ ਕੀਤਾ ਕਿ ਪੰਜਾਬ 'ਚ ਪੂਰਨ ਤੌਰ ਤੇ ਅਮਨ ਕਾਇਮ ਹੈ। ਉਹਨੇ ਇਹ ਵੀ ਕਿਹਾ, ਜੋ ਅੱਜ ਦੀ ਅਖਬਾਰ ਵਿੱਚ ਦਰਜ ਹੈ, ਕਿ ਪੰਜਾਬ ਮੁਲਕ ਦੇ ਵਿੱਚੋਂ ਸਭ ਤੋਂ ਸੁਰੱਖਿਅਤ ਅਤੇ ਸ਼ਾਂਤ ਸੂਬਾ ਹੈ। ਪਰ ਅਖਬਾਰਾਂ ਜੋ ਸ਼ਾਇਦ ਝੂਠ ਬੋਲਦੀਆਂ ਨੇ, ਉਹ ਕੁਝ ਹੋਰ ਹੀ ਬਿਆਨ ਕਰ ਰਹੀਆਂ ਨੇ। ਦੋ ਦਿਨ ਪਹਿਲਾਂ ਖਬਰ ਆਈ ਕਿ ਕੁਝ ਮੋਟਰਸਾਈਕਲ ਸਵਾਰ ਸ਼ਰਾਰਤੀ ਅਨਸਰਾਂ ਨੇ ਜਲੰਧਰ 'ਚ ਇੱਕ ਪੈਂਤੀ ਸਾਲਾ ਐਨ ਆਰ I ਔਰਤ ਉੱਤੇ ਤੇਜ਼ਾਬ ਸੁੱਟਿਆ। ਇਹੋ ਜਿਹਾ ਹੀ ਵਾਕਿਆ ਦੋ ਮਹੀਨੇ ਪਹਿਲਾਂ ਬਟਾਲਾ ਲਾਗੇ ਹੋਇਆ ਸੀ। ਉਸੇ ਦਿਨ ਫਰੀਦਕੋਟ ਲਾਗੇ ਕੁਝ ਹਥਿਆਰਬੰਦ ਲੋਕਾਂ ਨੇ ਇੱਕ ਬੈਂਕ ਦੀ ਵੈਨ ਦੇ ਡਰਾਈਵਰ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਅਤੇ ਛੇ ਲੱਖ ਰੁਪਈਆ ਲੁੱਟ ਲਿਆ। ਉਸੇ ਦਿਨ ਕੁਝ ਹਥਿਆਰਾਂ ਨਾਲ ਲੈਸ ਬੰਦਿਆਂ ਨੇ ਇੱਕ ਮੁਲਜ਼ਮ ਨੂੰ ਬਲਾਚੌਰ ਲਾਗੇ ਪੁਲਿਸ ਹਿਰਾਸਤ ਚੋਂ ਫਰਾਰ ਕਰਵਾ ਲਿਆ। ਤਿੰਨ ਦਿਨ ਪਹਿਲਾਂ ਮਸ਼ਹੂਰ ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਉਹਨਾਂ ਉੱਤੇ ਲੁਧਿਆਣਾ ਲਾਗੇ ਇੱਕ ਜ਼ਬਰਦਸਤ ਜਾਨਲੇਵਾ ਹਮਲਾ ਹੋਇਆ। ਇਸ ਹਮਲੇ 'ਚ, ਜਿਹਦੇ 'ਚ ਕਰੀਬ ਪੱਚੀ ਤੀਹ ਬੰਦਿਆਂ ਦੀ ਸ਼ਮੂਲੀਅਤ ਦੱਸੀ ਜਾਂਦੀ ਹੈ, ਰਣਜੀਤ ਸਿੰਘ ਤਾਂ ਬਚ ਗਏ, ਪਰ ਉਹਨਾਂ ਦਾ ਇੱਕ ਸਾਥੀ ਮਾਰਿਆ ਗਿਆ। ਉਸੇ ਦਿਨ ਬਟਾਲਾ ਲਾਗੇ ਪੁਲਿਸ ਪਾਰਟੀ ਤੇ ਹਮਲਾ ਹੋਇਆ, ਜਿਸ 'ਚ ਇੱਕ ਹੈੱਡ ਕਾਂਸਟੇਬਲ ਗੰਭੀਰ ਰੂਪ 'ਚ ਜ਼ਖਮੀ ਹੋ ਗਏ। ਉਸੇ ਇਲਾਕੇ 'ਚ ਚਾਰ ਦਿਨ ਪਹਿਲਾਂ ਇੱਕ ਪੁਲਿਸ ਅਫਸਰ ਨੂੰ ਗੁੱਸੇ 'ਚ ਆਏ ਲੋਕਾਂ ਨੇ ਕਈ ਘੰਟਿਆਂ ਵਾਸਤੇ ਖੰਭੇ ਨਾਲ ਬੰਨ੍ਹ ਰੱਖਿਆ। ਪੰਜ ਦਿਨ ਪਹਿਲਾਂ ਕਪੂਰਥਲਾ ਅੰਮ੍ਰਿਤਸਰ ਸੜਕ ਤੇ ਕੁਝ ਲੁਟੇਰਿਆਂ ਨੇ ਇੱਕ ਪੁਲਿਸ ਨਾਕੇ ਤੇ ਏਐਸਆਈ ਅਸਿਸਟੈਂਟ ਸਬ ਇੰਸਪੈਕਟਰ ਨੂੰ ਆਪਣੀ ਕਾਰ ਥੱਲੇ ਕੁਚਲ ਦਿੱਤਾ। ਇਹ ਤਾਂ ਸਿਰਫ ਪਿਛਲੇ ਹਫ਼ਤੇ ਦੇ ਵਾਕਿਆ ਨੇ। ਪਿਛਲੇ ਮਹੀਨੇ ਨਾਮਧਾਰੀ ਸੰਪਰਦਾ ਦੇ ਸਾਬਕਾ ਮੁਖੀ ਦੀ ਪਤਨੀ ਚਾਂਦ ਕੌਰ ਉੱਤੇ ਲੁਧਿਆਣਾ ਲਾਗੇ ਕਾਤਲਾਨਾ ਹਮਲਾ ਹੋਇਆ, ਜਿਸ 'ਚ ਉਹ ਮਾਰੇ ਗਏ। ਪਰ ਸਾਡੇ ਮਾਨਯੋਗ ਗ੍ਰਹਿ ਮੰਤਰੀ ਦਾ ਦਾਅਵਾ ਹੈ ਕਿ ਪੰਜਾਬ 'ਚ ਪੂਰੀ ਅਮਨ ਸ਼ਾਂਤੀ ਹੈ। ਹਾਂ, ਵਾਕਿਆ ਹੀ ਉਹਨਾਂ ਦੇ ਡਰਾਇੰਗ ਰੂਮ 'ਚ ਤਾਂ ਅਮਨ ਸ਼ਾਂਤੀ ਹੀ ਹੈ। ਜੇ ਤੁਹਾਡੇ ਆਲੇ ਦੁਆਲੇ ਸੌ ਡੇਢ ਸੌ ਹਥਿਆਰਬੰਦ ਬੰਦਾ ਤਾਇਨਾਤ ਹੋਵੇ ਤਾਂ ਇਹੋ ਜਿਹੀਆਂ ਛੋਟੀਆਂ-ਮੋਟੀਆਂ ਘਟਨਾਵਾਂ, ਜਿਵੇਂ ਕਿ ਸੰਤ ਢੱਡਰੀਆਂ ਵਾਲਾ ਤੇ ਹਮਲਾ, ਇਹ ਕਿੱਥੇ ਨਜ਼ਰ ਆਉਂਦੀਆਂ ਨੇ? ਇਹ ਠੀਕ ਹੈ ਕਿ ਅਸੀਂ ਸਾਰੇ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੋਵੇ, ਪਰ ਛੋਟੇ ਬਾਦਲ ਸਾਹਿਬ ਇਹ ਭੁੱਲ ਰਹੇ ਨੇ ਕਿ ਜੇ ਆਲੇ ਦੁਆਲੇ ਅੱਗ ਲੱਗੀ ਹੋਵੇ ਤਾਂ ਘਰ ਤੱਕ ਵੀ ਸੇਕ ਪਹੁੰਚਣ 'ਚ ਬਹੁਤੀ ਦੇਰ ਨਹੀਂ ਲੱਗਦੀ।